ਜੱਬਿਓ ਜਿਸ ਵੇਲੇ 2022 ਦੇ ਵਿੱਚ ਅਸੀਂ ਲੋਕਾਂ ਦੁਆਰਾ ਦਿੱਤੀ ਹੋਈ ਜਿਮੇਵਾਰੀ ਨੂੰ ਸੰਭਾਲਿਆ ਤਾਂ ਅਸੀਂ ਇੱਕ ਘੰਟੀ ਦੇ ਕੇ ਆਈ ਸੀ ਕਿ ਐਸੀ ਛ੍ਰਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂ। ਉਹ ਛ੍ਰਿਸ਼ਟਾਚਾਰ ਭਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ। ਬਖਸ਼ਿਆ ਨਹੀਂ ਜਾਊਗਾ। ਅੱਜ ਇੱਕ ਵਾਰੀ ਫੇਰ ਆਮ ਜਨਤਾ ਨੂੰ ਹੀ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹ ਨਹੀਂ ਦਿਖਦੀ ਕਿ ਭ੍ਰਿਸ਼ਟਾਚਾਰ ਕੌਣ ਕਰ ਰਿਹਾ ਹੈ ਭਾਵੇਂ ਸਾਡਾ ਕੋਈ ਆਪਣਾ ਹੋਵੇ ਪਰ ਇਹ ਜਿਹੜੀ ਲੜਾਈ ਹੈ ਇਹ ਕਿਸੇ ਵਿਅਕਤੀ ਵਿਰੁੱਧ ਨਹੀਂ ਹੈ ਇਹ ਇਹ ਭ੍ਰਿਸ਼ਟ ਸਿਸਟਮ ਦੇ ਵਿਰੁੱਧ ਹੈ ਕਿਉਂਕਿ ਇੱਕ ਕ腐ਸ਼ਨ ਦਾ ਜਿਹੜਾ ਭ੍ਰਿਸ਼ਟਾਚਾਰ ਦਾ ਜਿਹੜਾ ਕੋਣ ਹੈ ਜਿਹੜੀ ਸੌਂਕ ਹੈ ਇਹਨੇ ਸਿਸਟਮ ਨੂੰ ਬਹੁਤ ਖੋਖਲਾ ਕੀਤਾ ਹੋਇਆ ਤੇ ਸਾਡੀ ਜ਼ੀਰੋ ਟੋਲਰੈਂਸ ਆਮ ਆਦੀ ਪਾਰਟੀ ਦੀ ਇਸ ਪ੍ਰਤੀ ਰਹੋਗੀ ਤੇ રહી ਹੈ ਹੁਣ ਟਾਈਮ ਆ ਗਿਆ ਕਿ ਅਸੀਂ ਸਿਸਟਮ ਨੂੰ ਬਿਲਕੁਲ ਕਲੀਨ ਕਰਦੇ ਛੋਟੇ ਛੋਟੇ ਦੁਕਾਨਦਾਰਾਂ ਤੋਂ ਜਾਂ ਵਪਾਰੀਆਂ ਤੋਂ ਕੋਈ ਨਾ ਕੋਈ ਕਾਗਜ਼ ਪੱਤਰ ਚ ਨੁਕਸ ਕੱਢ ਕੇ ਉਹਨਾਂ ਨੂੰ ਬੁਲਾਉਣਾ ਫਿਰ ਉਹਨਾਂ ਨੂੰ ਬਲੈਕਮੇਲ ਕਰਨਾ ਜਾਂ ਉਹਨਾਂ ਤੋਂ ਜ਼ਬਰਨ ਪੈਸੇ ਲੈਣਾ ਇਹ ਬਿਲਕੁਲ ਨਹੀਂ ਚੱਲੇਗਾ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਜਾਂ ਜਿਹੜੇ ਕਾਰੋਬਾਰੀਆਂ ਨੇ ਸਰਕਾਰ ਵੱਲੋਂ ਪੂਰੀ ਮੈਂ ਅਸ਼ੋਰੈਂਸ ਦਿੰਦਾ ਕਦੇ ਵੀ ਤੁਹਾਡੇ ਨਾਲ ਖੜਾਂਗੇ ਜੇ ਤੁਹਾਨੂੰ ਕੋਈ ਅਫਸਰ ਕੋਈ ਲੀਡਰ ਚਾਹੇ ਜਿੱਡਾ ਮਰਜੀ ਚਾਹੇ ਸਾਡੀ ਸਰਕਾਰ ਦੇ ਵਿੱਚ ਹੀ ਆ ਉਹ ਕੋਈ ਤੰਗ ਕਰਦਾ ਹੈ ਕੋਈ ਬਲੈਕਮੇਲ ਕਰਦਾ ਹੈ ਕੋਈ ਕਾਗਜ਼ ਪੱਤਰ ਨੂੰ ਜਾਣ ਬੁੱਝ ਕੇ ਲੇਟ ਕਰ ਰਿਹਾ ਹੈ ਜਾਪ੍ਰਿਸ਼ਟਾ ਚਾਰ ਕਰਨ ਤੇ ਮਜਬੂਰ ਕਰ ਰਿਹਾ ਤੁਹਾਨੂੰ ਇਹ ਮਾਹੌਲ ਬਣਾ ਰਿਹਾ ਕ腐ਪਸ਼ਨ ਦਾ ਬਸ ਬਿਲਕੁਲ ਡਰੋ ਨਾ ਸ਼ਿਕਾਇਤ ਕਰੋ ਔਰ ਕਾਰਵਾਈ ਕਰਨਾ ਸਾਡਾ ਕੰਮ ਹੈ ਮੈਂ ਪਹਿਲਾਂ ਵੀ ਬਹੁਤ ਵਾਰ ਇਹ ਕਹਿ ਚੁੱਕਿਆ ਹਾਂ ਕਿ ਭਾਵੇਂ ਮੇਰਾ ਕੋਈ ਆਪਣਾ ਹੋਵੇ ਕੋਈ ਸਕਾ ਹੋਵੇ ਪਰ ਪ੍ਰਸ਼ਟਾਚਾਰ ਦੇ ਮਾਮਲੇ 'ਚ ਪੱਖ ਨਹੀਂ ਮੈਂ ਸਾਰੇ ਅਫਸਰਾਂ ਨੂੰ ਜਾਂ ਜਿਨੇ ਵੀ ਲੀਟਰ ਨੇ ਚਾਹੇ ਉਹ ਕਿਸੇ ਵੀ ਅਹੁਦੇ ਤੇ ਨੇ ਮੈਂ ਉਹਨਾਂ ਨੂੰ ਫੇਰ ਇੱਕ ਵਾਰੀ ਇਹ ਦੱਸ ਦੇਣਾ ਚਾਹਣਾ ਕਿ ਕ腐ਸ਼ਨ ਵਾਸਤੇ ਸਾਡੀ ਜ਼ੀਰੋ ਟੋਲਰੈਂਸ ਹੈ ਅਸੀਂ ਕੋਈ ਦਰਸ ਨਹੀਂ ਖਾਵਾਂਗੇ ਕੋਈ ਕਿਸੇ ਤੇ ਰਹਿਮ ਨਹੀਂ ਕਰਾਂਗੇ ਕਿਉਂਕਿ ਜਿਨੇ ਕੋਈ 10000 20000 ਮੰਗ ਲਿਆ ਜਾਂ ਕੋਈ ਲੱਖਾਂ ਦੀ ਗਿਣਤੀ ਚ ਵਿਕਾਰ ਲੈਂਦੀ ਹੈ ਕ੍ਰਪਸ਼ਣ ਉਹ ਜਿਹੜਾ ਜਿਹੜਾ ਬੰਦਾ ਮਜਬੂਰ ਕਰਤਾ ਤੁਸੀਂ ਪੈਸੇ ਦੇਣ ਤੇ ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਹਾਲਾਤਾਂ ਚੋਂ ਲੰਘ ਕੇ ਉਹ ਪੈਸੇ ਲੈ ਕੇ ਆਉਂਦਾ ਹੈ ਕਿੱਥੇ ਕਿੱਥੇ ਮਨਤਾਂ ਕਰਦਾ ਹੋਊਗਾ ਕਿਵੇਂ ਕਿਵੇਂ ਉਹਨੂੰ ਉਹਦੇ ਦਿਲ ਤੇ ਕੀ ਬੀਤਦੀ ਹੋ ਸੋ ਇਮਾਨਦਾਰੀ ਨਾਲ ਕਮਾਇਆ ਹੋਇਆ ਪੈਸਾ ਜਿਹੜਾ ਉਹ ਬਰਕਤ ਕਰਦਾ ਪੰਜਾਬੀ ਦੀ ਕਹਾਵਤਾਂ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਪਾਪ ਦੀ ਕਮਾਈ ਬਰਕਤ ਨਹੀਂ ਕਰਨ ਉਹ ਕਿਤੇ ਨਾ ਕਿਤੇ ਇੱਥੇ ਨਿਕਲ ਜਾਂਦੀ ਹੈ ਕਿਸੇ ਦੀ اولاد ਵਿਛਦੀ ਨਿਕਲ ਜਾਂਦੀ ਹੈ اولاد ਮਾੜੀ ਨਿਕਲ ਜਾਂਦੀ ਹੈ ਕਿਸੇ ਦਾ ਕੋਈ ਹੋਰ ਨੁਕਸਾਨ ਹੋ ਜਾਂਦਾ ਪਰਮਾਤਮਾ ਸਭ ਦੇਖਦਾ ਕਹਿੰਦੇ ਸਵਰਗ ਨਰਕ ਇੱਥੇ ਨੇ ਸੋ ਇੱਕ ਵਾਰੀ ਫੇਰ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਜੇ ਤੁਹਾਡੇ ਨਜ਼ਰ 'ਚ ਕੋਈ ਐਸਾ ਬੰਦਾ ਚਾਹੇ ਉਹ ਕਿੱਡਾ ਮਰਜੀ ਹੋਵੇ ਪਾਵਰਫੁੱਲ ਕਰਪਸ਼ਨ ਕਰਦਾ ਹੈ ਜਾਂ ਤੁਸੀਂ ਤੁਹਾਨੂੰ ਕਰਪਸ਼ਨ ਜਾ ਤਾਨੂੰ ਰਿਸ਼ਵਤ ਦੇਣ ਵਾਸਤੇ ਮਜਬੂਰ ਕਰਦਾ ਜਾਂ ਬਹਾਨੇ ਬਣਾ ਰਿਹਾ ਹੈ ਮੌਕਾ ਭੜ ਰਿਹਾ ਹੈ ਤਾਂ ਕਿਰਪਾ ਕਰਕੇ ਸਾਨੂੰ ਜਰੂਰ ਦੱਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸੋ ਸਾਡੀ ਪਾਰਟੀ ਨੇ ਇਹ ਦੱਸਤਾ ਕਿ ਅਸੀਂ ਆਪਣੇ ਅੰਦਰ ਵੀ ਜਿਹੜੀ ਹੈ ਉਹ ਕਾਰਵਾਈ ਕਰਦੇ ਹਾਂ ਤੇ ਮੈਂ ਫੇਰ ਕਹਿਣਾ ਕਿ ਕਿਸੇ ਵਿਅਕਤੀ ਵਿਰੁੱਧ ਨਹੀਂ ਇਹ ਭ੍ਰਿਸ਼ਟਾਚਾਰੀ ਸਿਸਟਮ ਦੇ ਵਿਰੁੱਧ ਲੜਾਈ ਹੈ ਔਰ ਇਸ ਲੜਾਈ ਨੂੰ ਅਸੀਂ ਜਾਰੀ ਵੀ ਰੱਖਾਂਗੇ ਔਰ ਜਿੱਤਾਂਗੇ